ਇੱਕ ਪਾਸੇ ਤਾਂ ਜਿੱਥੇ ਫਗਵਾੜਾ ਨਜ਼ਦੀਕ ਪਿੰਡ ਨਰੂੜ ਵਿਖੇ ਦੀਵਾਲੀ ਦਾ ਤਿਉਹਾਰ ਪਟਾਕੇ ਚਲਾ ਕੇ ਮਨਾਇਆ ਗਿਆ, ਉੱਥੇ ਹੀ ਪਿੰਡ ਦੀ ਗ੍ਰਾਮ ਪੰਚਾਇਤ ਵੱਲੋਂ ਇਹ ਤਿਉਹਾਰ ਪਿੰਡ ਵਿੱਚ ਬੂਟੇ ਲਗਾ ਕੇ ਅਤੇ ਸਾਫ਼ ਸਫਾਈ ਕਰਕੇ ਮਨਾਇਆ ਗਿਆ। ਇਸ ਦੌਰਾਨ ਪਿੰਡ ਦੀ ਪੰਚਾਇਤ ਵੱਲੋਂ ਮਠਿਆਈ ਵੀ ਵੰਡੀ ਗਈ। ਉਨ੍ਹਾਂ ਪਿੰਡ ਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਦੀਵਾਲੀ ਦੇ ਨਾਲ-ਨਾਲ ਸਾਰੇ ਤਿਉਹਾਰ ਮਿਲ ਜੁਲ ਕੇ ਸਮਾਜ ਨੂੰ ਸੇਧ ਦੇਣ ਵਾਲੇ ਕੰਮ ਕਰਕੇ ਮਨਾਉਣ। ਉਨ੍ਹਾਂ ਨਾਲ ਹੀ ਕਿਹਾ ਕਿ ਸਾਨੂੰ ਸਾਰਿਆਂ ਨੂੰ ਵਾਤਾਵਰਣ ਨੂੰ ਸ਼ੁੱਧ ਰੱਖਣ ਲਈ ਵੱਧ ਤੋਂ ਵੱਧ ਬੂਟੇ ਲਗਾ ਕੇ ਤੇ ਉਹਨਾਂ ਦੀ ਸਾਂਭ ਸੰਭਾਲ ਕਰਨੀ ਚਾਹੀਦੀ ਹੈ। ਉਨ੍ਹਾਂ ਸਮੂਹ ਫਗਵਾੜਾ ਵਾਸੀਆਂ ਨੂੰ ਦੀਵਾਲੀ ਦੇ ਤਿਉਹਾਰ ਦੀਆਂ ਵਧਾਈਆਂ ਦਿੱਤੀਆਂ। ਇਸ ਦੌਰਾਨ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਸਨ। ਪਿੰਡ ਨਰੂੜ ਤੋਂ ਨਵਰੰਗ ਚੈਨਲ ਲਈ ਰਜਿੰਦਰ ਕੁਮਾਰ ਦੀ ਵਿਸ਼ੇਸ਼ ਰਿਪੋਰਟ।
ਮੈਂ ਪਟਵਾਰੀ ਰਣਵੀਰ ਸਿੰਘ, ਪਿੰਡ ਨਰੂੜ। ਅਸੀਂ ਸੋਚਿਆ ਕਿ ਜਿਵੇਂ ਘਰਾਂ ਦੀ ਸਫਾਈ ਬਹੁਤ ਜ਼ਰੂਰੀ ਆ, ਦੀਵਾਲੀ ਤੇ ਹਰੇਕ ਜਾਣੀ ਘਰ ਦੇ ਵਿੱਚ ਸਫਾਈ ਕਰਦੇ ਆ, ਡਸਟਿੰਗ ਹੁੰਦੀ ਆ, ਤੇ ਅਸੀਂ ਸੋਚਿਆ ਕਿ ਅਸੀਂ ਕਿਉਂ ਨਾ ਆਪਣੇ ਪਿੰਡ ਨੂੰ ਸਾਫ਼ ਸੁਥਰਾ ਕਰਨ ਦੇ ਲਈ ਅੱਜ ਉਪਰਾਲਾ ਕਰੀਏ। ਪਿੰਡ ਦੀ ਸਫਾਈ ਕਰਕੇ ਹੀ ਦੀਵਾਲੀ ਜਿਹੜੀ ਆ ਨਿਵੇਕਲੇ ਤਰੀਕੇ ਨਾਲ ਮਨਾਈ ਜਾਵੇ। ਔਰ ਸਭ ਤੋਂ ਪਹਿਲਾਂ ਮੈਂ ਜਿੰਨੇ ਵੀ ਮੇਰੇ ਪਿੰਡ ਦੇ, ਦੇਸ਼ ਵਿਦੇਸ਼ ਦੇ ਵਿੱਚ ਜਾਂ ਯਾਰ ਦੋਸਤ ਕਿਤੇ ਕਿਤੇ ਵੀ ਪੰਜਾਬੀ ਨਾਮ ਲੇਵਾ ਜਿਹੜੇ ਹੈਗੇ ਆ, ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ ਦੀਵਾਲੀ ਦੀ। ਤੇ ਕਿਉਂਕਿ ਹਰ ਸਾਲ ਆਉਂਦਾ ਲਾਈਟਾਂ ਦਾ ਤਿਉਹਾਰ ਹੈ ਇਹ, ਤੇ ਇਹਦੇ ਨਾਲ ਕਾਫੀ ਕੁਝ ਜੁੜਿਆ ਹੋਇਆ ਹਿੰਦੂਇਜ਼ਮ ਦੇ ਨਾਲ। ਸ਼੍ਰੀ ਰਾਮ ਜੀ ਬਨਵਾਸ ਕੱਟ ਕੇ ਆਏ ਸੀ, ਦੀਵੇ ਜਗਾਏ ਗਏ ਸੀਗੇ, ਤੇ ਬੰਦੀ ਛੋੜ ਦਿਵਸ ਦੇ ਤੌਰ ਤੇ ਵੀ 22 ਧਾਰ ਦੇ ਰਾਜੇ ਜਿਹੜੇ ਸੀਗੇ ਉਹ ਆਪਣੇ ਛੇਵੀਂ ਪਾਤਸ਼ਾਹੀ ਨੇ ਆਜ਼ਾਦ ਕਰਾਏ ਸੀਗੇ, ਤੇ ਬਹੁਤ ਕੁਝ ਇਹਦੇ ਨਾਲ ਸਾਡਾ ਜੁੜਿਆ ਹੋਇਆ। ਇਸ ਕਰਕੇ ਅਸੀਂ ਸੋਚਿਆ ਕਿ ਅੱਜ ਕਿਉਂ ਨਾ ਜਿਹੜੇ ਸਾਡੇ ਪਿੰਡ ਦੇ ਵਿੱਚ ਬੂਟੇ ਲਾਏ ਸੀਗੇ ਅਸੀਂ, ਉਹਨਾਂ ਦੀ ਸਾਫ਼ ਸਫਾਈ ਕਰਕੇ ਇਸ ਦਿਹਾੜੇ ਨੂੰ ਮਨਾਇਆ ਜਾਵੇ।
ਤੇ ਸਰ, ਕੁਝ ਬੂਟੇ ਜਿਹੜੇ ਆ ਉਹ ਕੋਈ ਪਸ਼ੂਆਂ ਵੱਲੋਂ ਖਾਧੇ ਗਏ ਆ ਜਾਂ ਤੋੜੇ ਗਏ ਆ ਜੀ, ਕੀ ਕਹਿਣਾ ਚਾਹੁੰਦੇ ਹੋ ਜੀ ਇਹਦੇ ਬਾਰੇ?
ਕੁਝ ਬੂਟੇ ਪਸ਼ੂਆਂ ਨੇ ਵੀ ਖਾਧੇ ਆ, ਕੁਝ ਤੋੜੇ ਵੀ ਗਏ ਆ। ਅਸੀਂ ਜਿਨ੍ਹਾਂ ਨੇ ਤੋੜੇ ਆ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਇਹ ਲਾਉਣੇ ਬਹੁਤ ਔਖੇ ਆ, ਬੱਚਿਆਂ ਵਾਂਗੂ ਬੂਟਾ ਪਾਲਣਾ ਹੁੰਦਾ। ਤੇ ਮੈਂ ਜਿਹੜੇ NGOs ਵਗੈਰਾ ਵੀ ਹੈਗੇ ਆ ਉਹਨਾਂ ਨੂੰ ਵੀ ਅਪੀਲ ਕਰਦਾ, ਜਿੱਦਾਂ ਬੂਟੇ ਲਾ ਜਾਂਦੇ ਆ, ਬੂਟਾ ਲਾਉਣਾ ਕੋਈ ਐਡੀ ਵੱਡੀ ਗੱਲ ਨਹੀਂ ਹੁੰਦੀ, ਬੂਟਾ ਜਿੰਨੇ ਮਰਜ਼ੀ ਹਜ਼ਾਰਾਂ ਦੀ ਤਾਦਾਦ 'ਚ ਲਾ ਦਿਓ, ਪਰ ਪਾਲਣਾ ਜਿਹੜਾ ਹੈ ਨਾ, ਉਹ ਅਸਲ ਦੇ ਵਿੱਚ ਪਾਲਣਾ ਚਾਹੀਦਾ। ਬੂਟੇ ਨੂੰ ਪਾਣੀ ਜ਼ਰੂਰ ਦਿਓ, ਨਹੀਂ ਤਾਂ ਲੱਗ ਕੇ ਸੁੱਕ ਜਾਊਗੇ। ਗਿਣਤੀ ਦੱਸ ਦਾਂਗੇ ਆਪਾਂ ਵੀ ਇੰਨੀ ਗਿਣਤੀ ਹੋ ਗਈ ਜੀ, ਇੰਨੇ ਬੂਟੇ ਲਾਤੇ ਆ। ਬੂਟੇ ਲਾਣ ਨਾਲ ਨਹੀਂ, ਬੂਟੇ ਪਾਲਣ ਨਾਲ ਹੁੰਦੇ ਆ ਜੀ। ਇਸ ਕਰਕੇ ਅਸੀਂ ਕੋਸ਼ਿਸ਼ ਕਰਦੇ ਹਾਂ, ਆਪ ਵੀ ਪਾਣੀ ਪਾਉਂਦੇ ਹਾਂ। ਇੱਕ ਖੁਸ਼ੀ ਦੀ ਗੱਲ ਇਹ ਹੋਈ ਕਿ ਬੇਰੀ ਲਾਈ ਹੋ ਆ ਜੀ, ਐਪਲ ਬੇਰੀ ਆ, ਮਹਿੰਗੀ ਆ, 200 ਰੁਪਏ ਦਾ ਬੂਟਾ ਆ, ਉਹਨੂੰ ਫਲ ਵੀ ਲੱਗ ਗਿਆ ਆ। ਮੇਰਾ ਖਿਆਲ ਕੱਲ੍ਹ ਵੀ ਲੋਕਾਂ ਨੇ ਕੁਛ ਦੀਵਾਲੀ ਮਨਾਈ ਆ, ਉਹਦੇ ਮੁੱਢ ਬੂਟੇ ਦੇ ਦੀਵੇ ਜਗਾ ਕੇ ਤੇ ਉੱਥੇ ਪੈਸੇ ਵੀ ਚੜ੍ਹਾਏ ਆ। ਮੈਂ ਉਹਨਾਂ ਨੂੰ ਵੀ ਅਪੀਲ ਕਰਦਾ, ਬੇਨਤੀ ਵੀ ਕਰਦਾ ਕਿ ਪੈਸਿਆਂ ਦੇ ਨਾਲੋਂ ਜੇ ਤੁਸੀਂ ਪਾਣੀ ਪਾ ਕੇ ਨਾ ਇਹਨੂੰ ਦੂਸਰਾ ਕਰ ਦੋ, ਪਾਲ ਦੋ, ਵੀ ਤੁਹਾਡੇ ਵਰਗਾ ਕੋਈ ਨਹੀਂ, ਤੁਹਾਡੀ ਜਿਹੜੀ ਮਿਹਨਤ ਆ ਉਹਨੂੰ ਵੀ ਫਲ ਲੱਗੂਗਾ, ਜਿਹੜੀ ਤਮੰਨਾ ਉਹ ਵੀ ਪੂਰੀ ਹੋ।